ਅੱਜ ਅਸੀਂ ਬਣਾਵਾਂਗੇ ਪੰਜਾਬੀ ਸੂਜੀ ਦਾ ਬਹੁਤ ਹੀ ਟੇਸਟੀ ਹਲਵਾ, ਜਿਸ ਨੂੰ ਕਿਸੇ ਅਲੱਗ ਤਰੀਕੇ ਨਾਲ ਬਣਾਵਾਂਗੇ। ਅਸੀਂ ਇਸ ਨੂੰ ਭਿਗੋ ਕੇ, ਜਿਸ ਤਰ੍ਹਾਂ ਕਿ ਮੂੰਗੀ ਦਾਲ ਦੀ ਪੀਠੀ ਬਣਾਉਂਦੇ ਆ ਨਾ, ਉਸੇ ਤਰ੍ਹਾਂ ਅਸੀਂ ਸੂਜੀ ਨੂੰ ਭਿਗੋ ਕੇ ਤੇ ਬਹੁਤ ਟੇਸਟੀ ਅਸੀਂ ਸੂਜੀ ਦਾ ਹਲਵਾ ਬਣਾਵਾਂਗੇ, ਜੋ ਕਿ ਬਹੁਤ ਹੀ ਟੇਸਟੀ, ਰਸੀਲਾ ਤੇ ਜੋ ਦਾਣੇਦਾਰ ਹੈ ਬਣ ਕੇ ਤਿਆਰ ਹੋਏਗਾ। ਬਿਲਕੁਲ ਵੀ ਖੁਸ਼ਕ ਜਾਂ ਡਰਾਈ ਨਹੀਂ ਹੋਏਗਾ। ਬਹੁਤ ਹੀ ਵਧੀਆ recipe ਤਿਆਰ ਹੋਏਗੀ। ਤੁਸੀਂ ਇੱਕ ਵਾਰ ਜ਼ਰੂਰ ਤੋਂ ਇਹ recipe ਨੂੰ ਟਰਾਈ ਕਰਨਾ ਤੇ ਇਹ recipe ਦੇ ਨਾਲ ਜੋ ਤੁਸੀਂ ਮੂੰਗੀ ਦਾਲ ਦਾ ਹਲਵਾ ਵੀ ਉਹਨੂੰ ਵੀ ਭੁੱਲ ਜਾਓਗੇ। ਇੰਨਾ ਟੇਸਟੀ ਤੇ ਬਹੁਤ ਜਲਦੀ ਜੋ ਸੂਜੀ ਦਾ ਹਲਵਾ ਹੈ ਉਹ ਬਣ ਕੇ ਤਿਆਰ ਹੁੰਦਾ ਹੈ। ਇੱਕ ਵਾਰ ਤੁਸੀਂ ਹਲਵਾ ਇਸ ਤਰੀਕੇ ਨਾਲ ਬਣਾ ਲਿਆ ਤਾਂ ਤੁਸੀਂ ਹਰ ਵਾਰ ਇਸੇ ਤਰ੍ਹਾਂ ਹੀ ਬਣਾਓਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਮੇਰੀ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਉਹਦੇ ਨਾਲ ਲੱਗਦੇ ਜੋ ਬੈਲ ਦਾ ਆਈਕਨ ਹੈ ਉਹਨੂੰ ਪ੍ਰੈਸ ਕਰ ਲਓ ਤਾਂ ਜੋ ਮੇਰੀ ਸਾਰੀ ਵੀਡੀਓਜ਼ ਨੂੰ ਤੁਸੀਂ ਦੇਖ ਸਕੋ।
ਪੰਜਾਬੀ ਸਟਾਈਲ ਸੂਜੀ ਦਾ ਦਾਣੇਦਾਰ ਤੇ ਰਸੀਲਾ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਸੂਜੀ ਲਈ ਹੈ, ਇੱਕ ਕੱਪ ਭਰ ਕੇ ਮੈਂ ਸੂਜੀ ਲਈ ਹੈ। ਤੁਸੀਂ ਕੋਈ ਵੀ ਕੌਲੀ ਦਾ ਨਾਪ ਲੈ ਸਕਦੇ ਹੋ, ਉਹਦੇ ਨਾਲ ਹੀ ਸਾਰੀ ਮੈਜ਼ਰਮੈਂਟ ਕਰ ਸਕਦੇ ਹੋ। ਤੇ ਤਕਰੀਬਨ ਇੱਕ ਕੌਲੀ ਮੈਂ ਲਈ ਹੈ, ਉਹਨੂੰ ਸੂਜੀ ਦੀ ਭਰ ਕੇ ਅਸੀਂ ਲੈ ਲਈ ਹੈ। ਇਹਦੇ ਨਾਲ ਅਸੀਂ ਬਾਕੀ ਦੀ ਸਾਰੀ ਮੈਜ਼ਰਮੈਂਟ ਵੀ ਕਰਾਂਗੇ ਪਾਣੀ ਤੇ ਚੀਨੀ ਦੀ। ਤੇ ਸੂਜੀ ਲੈ ਲਈ ਹੈ ਅਸੀਂ, ਤੇ ਅਸੀਂ ਸੂਜੀ ਨੂੰ ਇਸੇ ਤਰ੍ਹਾਂ ਨਹੀਂ ਬਣਾਵਾਂਗੇ। ਮੈਂ ਸੂਜੀ ਨੂੰ ਭਿਗੋ ਕੇ ਬਿਲਕੁਲ ਜਿਵੇਂ ਪੰਜਾਬੀ ਸਟਾਈਲ ਵਿੱਚ ਘਰਾਂ ਵਿੱਚ ਬਣਦਾ ਹੈ, ਮੇਰੇ ਘਰ ਵਿੱਚ ਸੂਜੀ ਦਾ ਹਲਵਾ ਉਸੇ ਤਰ੍ਹਾਂ ਬਣਾਵਾਂਗੀ, ਬਹੁਤ ਟੇਸਟੀ ਬਣਦਾ ਹੈ। ਅਸੀਂ ਸਭ ਤੋਂ ਪਹਿਲਾਂ ਜੋ ਸੂਜੀ ਹੈ ਉਹਨੂੰ ਪਾਣੀ ਦੇ ਵਿੱਚ ਅਸੀਂ ਭਿਗੋ ਕੇ ਰੱਖ ਲੈਣਾ, ਥੋੜ੍ਹੀ ਦੇਰ ਸੋਕ ਕਰ ਲੈਣਾ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਣਾ। ਸੂਜੀ ਨੂੰ ਕਿਸੇ ਸੌਸਪੈਨ ਦੇ ਵਿੱਚ, ਕਿਸੇ ਬਰਤਨ ਦੇ ਵਿੱਚ ਪਾ ਕੇ ਤੇ ਥੋੜ੍ਹਾ ਜਿਹਾ ਉੱਤੇ ਪਾਣੀ ਪਾ ਦੇਣਾ ਤੇ ਇਹਨੂੰ ਅਸੀਂ ਪੰਜ ਮਿੰਟ ਦੇ ਲਈ ਤਕਰੀਬਨ ਭਿਗੋ ਕੇ ਛੱਡ ਦੇਣਾ ਹੈ, ਤਾਂ ਜੋ ਜਿਹੜੀ ਸੂਜੀ ਹੈ ਪਾਣੀ ਨੂੰ ਚੰਗੀ ਤਰ੍ਹਾਂ ਚੂਸ ਲਏ ਤੇ ਚੰਗੀ ਤਰ੍ਹਾਂ ਫੁੱਲ ਜਾਏ ਤੇ ਸੋਕ ਹੋ ਜਾਏ। ਬਿਲਕੁਲ ਪੀਠੀ ਦੀ ਤਰ੍ਹਾਂ ਦੀ ਕੰਸਿਸਟੈਂਸੀ ਹੋ ਜਾਏਗੀ, ਜਿਸ ਤਰ੍ਹਾਂ ਕਿ ਮੂੰਗੀ ਦਾਲ ਦੀ ਪੀਠੀ ਹੁੰਦੀ ਹੈ ਨਾ, ਬਿਲਕੁਲ ਉਸੇ ਤਰ੍ਹਾਂ ਦੀ ਪੀਠੀ ਬਣ ਜਾਏਗੀ। ਸੂਜੀ ਨੂੰ ਅਸੀਂ ਭਿਗੋ ਕੇ ਰੱਖ ਦਿੱਤਾ ਹੈ। ਉਨੀ ਦੇਰ ਅਸੀਂ ਇੱਕ ਪੈਨ ਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਮੈਂ ਘੀ ਦਾ ਲਿਆ ਹੈ, ਉਹਦੇ ਵਿੱਚ ਮੈਂ ਥੋੜ੍ਹੇ ਜਿਹੇ ਜੋ ਬਦਾਮ ਨੇ ਇਸ ਤਰ੍ਹਾਂ ਪਤਲੇ ਪਤਲੇ ਲੰਬੇ ਕੱਟ ਲਏ ਨੇ ਤੇ ਬਦਾਮਾਂ ਨੂੰ ਥੋੜ੍ਹਾ ਜਿਹਾ ਅਸੀਂ ਹਲਕਾ ਜਿਹਾ ਰੋਸਟ ਕਰ ਲੈਣਾ ਹੈ। ਤੁਸੀਂ ਕੋਈ ਵਾਲਾ ਵੀ ਡਰਾਈ ਫਰੂਟ ਯੂਜ਼ ਕਰ ਸਕਦੇ ਹੋ, ਕਾਜੂ ਵੀ ਕਰ ਸਕਦੇ ਹੋ ਜਾਂ ਪਿਸਤਾ ਵੀ ਕਰ ਸਕਦੇ ਹੋ। ਬਦਾਮ ਰੋਸਟ ਹੋ ਗਏ ਨੇ, ਹੁਣ ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦੇਣਾ ਹੈ ਔਰ ਬੰਦ ਫਲੇਮ ਦੇ ਉੱਪਰ ਅਸੀਂ ਜੋ ਸਾਡੇ ਸੋਗੀ ਨੇ, ਕਿਸ਼ਮਿਸ਼ ਨੇ, ਇਹਨਾਂ ਨੂੰ ਇਸੇ ਗਰਮ ਪੈਨ ਦੇ ਵਿੱਚ ਅਸੀਂ ਥੋੜ੍ਹੀ ਦੇਰ ਚਲਾਵਾਂਗੇ। ਤੁਸੀਂ ਦੇਖ ਸਕਦੇ ਹੋ ਗਰਮ ਪੈਨ ਦੇ ਵਿੱਚ ਹੀ ਥੋੜ੍ਹੇ ਜਿਹੇ ਘੀ ਦੇ ਨਾਲ ਹੀ ਜਿਹੜੀ ਸਾਡੀ ਜੋ ਕਿਸ਼ਮਿਸ਼ ਹੈ ਚੰਗੀ ਤਰ੍ਹਾਂ ਫੁੱਲ ਜਾਏਗੀ ਤੇ ਰੋਸਟ ਹੋ ਜਾਏਗੀ। ਤੇ ਸਾਡੀ ਜੋ ਕਿਸ਼ਮਿਸ਼ ਹੈ ਉਹ ਵੀ ਬਹੁਤ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਫੁੱਲ ਗਈ ਹੈ ਤੇ ਰੋਸਟ ਹੋ ਗਈ ਹੈ। ਤੇ ਬਦਾਮ ਤੇ ਸੋਗੀ ਨੂੰ ਅਸੀਂ ਇਸੇ ਤਰ੍ਹਾਂ ਰੋਸਟ ਕਰ ਲਿਆ ਹਲਕਾ ਜਿਹਾ ਤੇ ਇਹਨਾਂ ਨੂੰ ਨਿਕਾਲ ਕੇ ਮੈਂ ਕੁਝ ਕੌਲੀ ਵਿੱਚ ਸਾਈਡ ਤੇ ਰੱਖ ਲੈਂਦੀ ਹਾਂ, ਬਾਅਦ ਵਿੱਚ ਯੂਜ਼ ਕਰਾਂਗੇ। ਤੇ ਜਿਹੜੀ ਅਸੀਂ ਸੂਜੀ ਭਿਗੋ ਕੇ ਰੱਖੀ ਸੀ, ਇਹਨੂੰ ਪੰਜ ਮਿੰਟ ਹੋ ਗਏ ਨੇ ਤਕਰੀਬਨ ਭਿਗੋਏ ਨੂੰ।
ਹੁਣ ਅਸੀਂ ਇਹ ਤੋਂ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਜਿਹਦੇ ਵਿੱਚ ਜੋ ਪਾਣੀ ਹੈ ਉਹ ਤੁਸੀਂ ਦੇਖ ਸਕਦੇ ਹੋ, ਪਾਣੀ ਸਾਰਾ ਉੱਪਰ ਆ ਗਿਆ, ਜੋ ਸੂਜੀ ਹੈ ਬਿਲਕੁਲ ਨੀਚੇ ਬੈਠ ਗਈ ਹੈ, ਸੈੱਟ ਹੋ ਗਈ ਹੈ ਇੱਕਦਮ ਪੀਠੀ ਦੀ ਤਰ੍ਹਾਂ। ਤੇ ਫਿਰ ਵੀ ਮੈਂ ਜਾਲੀ ਲਗਾ ਕੇ ਨਾ ਪੋਨੀ ਦੇ ਵਿੱਚ ਤੇ ਸਾਰਾ ਪਾਣੀ ਇਹਦਾ ਕੱਢ ਲੈਣਾ ਹੈਗਾ ਕਿਸੇ ਬਰਤਨ ਦੇ ਵਿੱਚ, ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਇਸ ਤਰ੍ਹਾਂ ਛੰਨਣੀ ਵਿੱਚ ਪਾ ਕੇ ਤੇ ਪਾਣੀ ਸਾਰਾ ਨਿਕਾਲ ਲੈਣਾ ਹੈ। ਇਸ ਤਰ੍ਹਾਂ ਕਰਨ ਨਾਲ ਇਹਦੇ ਵਿੱਚ ਪਾਣੀ ਨਹੀਂ ਰਹੇਗਾ ਤੇ ਜਿਹੜੀ ਸੂਜੀ ਆ ਭਿੱਜੀ ਹੋਈ ਵੀ ਰਹੇਗੀ। ਤੇ ਇਸ ਤਰ੍ਹਾਂ ਅਸੀਂ ਅਗਰ ਭਿਗੋ ਕੇ ਸੂਜੀ ਬਣਾਉਂਦੇ ਹਾਂ ਤਾਂ ਬਹੁਤ ਜ਼ਿਆਦਾ ਟੇਸਟੀ, ਰਸੀਲੀ ਤੇ ਦਾਣੇਦਾਰ ਬਣਦੀ ਹੈ। ਬਿਲਕੁਲ ਡਰਾਈ ਸੁੱਕੀ ਨਹੀਂ, ਜਿਸ ਤਰ੍ਹਾਂ ਕਿ ਅਸੀਂ ਭੁੰਨ ਕੇ ਬਣਾਉਂਦੇ ਹਾਂ ਨਾ ਤੇ ਸੁੱਕੀ ਸੁੱਕੀ ਬਣਦੀ ਹੈ, ਡਰਾਈ ਖੁਸ਼ਕ। ਇਸ ਤਰ੍ਹਾਂ ਬਣਾਓਗੇ ਨਾ ਤੁਸੀਂ ਤੇ ਬਿਲਕੁਲ ਜਿਸ ਤਰ੍ਹਾਂ ਕਿ ਕੰਸਿਸਟੈਂਸੀ ਪੀਠੀ ਦੀ ਹੁੰਦੀ ਹੈ ਨਾ ਮੂੰਗੀ ਦਾਲ ਲਈ, ਬਿਲਕੁਲ ਉਸੇ ਤਰ੍ਹਾਂ ਦੀ ਕੰਸਿਸਟੈਂਸੀ ਤਿਆਰ ਹੋ ਗਈ ਹੈ। ਸਾਡੇ ਕੋਲ ਇੱਕ ਤਰ੍ਹਾਂ ਦੀ ਜੋ ਸੂਜੀ ਦੀ ਪੀਠੀ ਹੈ ਅਸੀਂ ਬਣਾ ਕੇ ਤਿਆਰ ਕਰ ਲਈ ਹੈ। ਤੇ ਅਸੀਂ ਇਸ ਪੀਠੀ ਤੋਂ ਸੂਜੀ ਦੀ ਤੋਂ ਹੁਣ ਹਲਵਾ ਬਣਾਉਣਾ ਸ਼ੁਰੂ ਕਰਾਂਗੇ। ਇਹਦੇ ਨਾਲ ਸਾਡਾ ਜੋ ਹਲਵਾ ਹੈ ਬਹੁਤ ਹੀ ਵਧੀਆ ਬਣੇਗਾ ਤੇ ਤੁਹਾਨੂੰ ਪਤਾ ਹੀ ਨਹੀਂ ਚੱਲੇਗਾ ਕਿ ਮੂੰਗ ਦਾਲ ਦਾ ਹਲਵਾ ਹੈ ਤੇ ਜਾਂ ਸੂਜੀ ਦਾ ਹਲਵਾ ਹੈ। ਬਹੁਤ ਟੇਸਟੀ ਬਣਦਾ ਹੈ, ਇੱਕ ਵਾਰ ਜ਼ਰੂਰ ਤੋਂ ਟਰਾਈ ਕਰਿਓ। ਹੁਣ ਮੈਂ ਕੜਾਹੀ ਦੇ ਵਿੱਚ ਉਹੀ ਵਾਲੀ ਸੇਮ ਕੌਲੀ, ਇੱਕ ਕੌਲੀ ਜਾਂ ਇੱਕ ਕੱਪ ਤੁਸੀਂ ਲੈ ਸਕਦੇ ਹੋ, ਉਹੀ ਵਾਲੀ ਸੇਮ ਮੈਜ਼ਰਮੈਂਟ ਨਾਲ ਇੱਕ ਕੱਪ ਭਰ ਕੇ ਆਪਾਂ ਘੀ ਦਾ ਪਾ ਲਿਆ ਹੈ। ਉਹਦੇ ਵਿੱਚ ਜੋ ਅਸੀਂ ਸੋਕ ਕਰਕੇ ਸਾਡੀ ਸੂਜੀ ਦੀ ਪੀਠੀ ਰੱਖੀ ਹੋਈ ਸੀ ਨਾ, ਉਹ ਅਸੀਂ ਪਾ ਦੇਣੀ ਹੈ। ਪਰ ਮੈਂ ਗੈਸ ਦੀ ਫਲੇਮ ਨੂੰ ਹਾਲੇ ਤੱਕ ਔਨ ਨਹੀਂ ਕੀਤਾ, ਘੀ ਮੈਲਟ ਕੀਤਾ ਹੋਇਆ ਮੈਂ ਇਹਦੇ ਵਿੱਚ ਪਾਇਆ ਹੈ ਤੇ ਉਹ ਠੰਡੇ ਘੀ ਦੇ ਵਿੱਚ ਹੀ ਨਾ ਮੈਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣਾ। ਜੋ ਪੀਠੀ ਹੈ ਨਾ ਇਸ ਤਰ੍ਹਾਂ ਦੇ ਨਾਲ ਥੱਲੇ ਚਿਪਕੇਗੀ ਘੱਟ। ਪਹਿਲਾਂ ਠੰਡੇ ਘੀ ਦੇ ਵਿੱਚ ਹੀ ਮੈਂ ਮੈਲਟ ਕੀਤਾ ਹੋਇਆ ਸੀ, ਪਰ ਗਰਮ ਨਹੀਂ ਸੀ। ਹਲਕਾ ਜਿਹਾ ਕੋਸਾ ਕਰ ਵੀ ਸਕਦੇ ਹੋ ਅਗਰ ਤੁਹਾਡੇ ਕੋਲ ਮੈਲਟ ਨਹੀਂ ਹੈ, ਪਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪਹਿਲੇ ਠੰਡੇ ਘੀ ਦੇ ਵਿੱਚ ਮਿਕਸ ਕਰ ਲੈਣਾ। ਹੁਣ ਮੈਂ ਗੈਸ ਦੀ ਫਲੇਮ ਨੂੰ ਔਨ ਕਰ ਲਿਆ। ਹੁਣ ਅਸੀਂ ਜੋ ਸਾਡੀ ਪੀਠੀ ਹੈ ਇਹਨੂੰ ਭੁੰਨਾਂਗੇ, ਮੀਡੀਅਮ ਟੂ ਹਾਈ ਫਲੇਮ ਦੇ ਉੱਤੇ ਇਹਨੂੰ ਅਸੀਂ ਭੁੰਨਾਂਗੇ। ਥੋੜ੍ਹੀ ਦੇਰ ਇਸੇ ਤਰ੍ਹਾਂ ਚਲਾਉਂਦੇ ਰਵਾਂਗੇ ਸਾਡੀ ਜੋ ਸੂਜੀ ਹੈ ਜਦੋਂ ਤੱਕ ਕਿ ਬਹੁਤ ਅੱਛੇ ਗੋਲਡਨ ਕਲਰ ਦੇ ਵਿੱਚ ਬਰਾਊਨ ਨਹੀਂ ਹੋ ਜਾਂਦੀ, ਤੇ ਅਸੀਂ ਇਹਨੂੰ ਭੁੰਨਾਂਗੇ। ਥੋੜ੍ਹੀ ਜਿਹੀ ਇੱਥੇ ਮਿਹਨਤ ਕਰਨੀ ਪਏਗੀ, ਜੋ ਸਾਡੀ ਪੀਠੀ ਹੈ ਨਾ ਹਲਕੀ ਹਲਕੀ ਨੀਚੇ ਲੱਗੇਗੀ, ਪਰ ਇਸ ਨੂੰ ਮੈਂ ਸਪੈਚੂਲੇ ਦੇ ਨਾਲ ਨਾ, ਲੱਕੜ ਦੇ ਸਪੈਚੂਲੇ ਜਾਂ ਤੁਸੀਂ ਕੜਛੀ ਦੇ ਨਾਲ ਵੀ ਚੰਗੀ ਤਰ੍ਹਾਂ ਇਸ ਤਰ੍ਹਾਂ ਚਲਾਉਂਦੇ ਰਹਿਣਾ, ਸਾਰੀ ਸਾਈਡਾਂ ਤੋਂ ਆਸਾਨੀ ਨਾਲ ਛੁੱਟ ਜਾਏਗਾ। ਜਦੋਂ ਨੀਚੇ ਲੱਗਾ ਹੈ ਨਾ, ਉਹ ਆਸਾਨੀ ਨਾਲ ਅਸੀਂ ਜਦੋਂ ਇਹਨੂੰ ਚਲਾਉਂਦੇ ਰਵਾਂਗੇ, ਭੁੰਨਦੇ ਰਵਾਂਗੇ ਨਾ, ਤੇ ਬਹੁਤ ਅੱਛੀ ਤਰ੍ਹਾਂ ਦੇ ਗਰਮ ਹੋਣ ਦੇ ਨਾਲ ਜੋ ਸਾਈਡਾਂ ਤੋਂ ਨੀਚੇ ਲੱਗਿਆ ਹੈ ਨਾ ਉਹ ਉਤਰ ਜਾਏਗਾ। ਤੁਸੀਂ ਦੇਖ ਸਕਦੇ ਹੋ। ਹੁਣ ਨਾਲ ਦੀ ਨਾਲ ਜਿਵੇਂ ਜਿਵੇਂ ਭੁੰਨ ਰਹੀ ਹਾਂ ਨਾ, ਗੈਸ ਦੀ ਫਲੇਮ ਦੇ ਉੱਪਰ ਹਾਈ ਕਰ ਦਿੱਤੀ ਹੈ ਹੁਣ ਮੈਂ, ਤੇ ਹੁਣ ਜੋ ਸਾਈਡਾਂ ਤੋਂ ਸਾਰਾ ਸਾਡੇ ਜੋ ਸੂਜੀ ਲੱਗ ਗਈ ਸੀ ਨਾ ਉਹ ਸਾਰੀ ਉਤਰ ਜਾਏਗੀ।
ਤੇ ਇਸ ਇਸ ਨੂੰ ਚੰਗੀ ਤਰ੍ਹਾਂ ਤੋਂ ਸਾਰੇ ਸਾਈਡਾਂ ਤੋਂ ਈਵਨਲੀ ਨਾਲ ਦੀ ਨਾਲ ਅਸੀਂ ਉਤਾਰਦੇ ਜਾਣਾ ਹੈ। ਤੇ ਫਲੇਮ ਨੂੰ ਥੋੜ੍ਹੀ ਜਿਹੀ ਹਾਈ ਰੱਖਾਂਗੀ। ਇਸ ਤਰ੍ਹਾਂ ਜੋ ਸਾਡੀ ਪੀਠੀ ਹੈ ਨਾ, ਉਹ ਚੰਗੀ ਤਰ੍ਹਾਂ ਨੀਚੇ ਚਿਪਕੇਗੀ ਨਹੀਂ ਤੇ ਉਤਰ ਜਾਏਗੀ। ਦੂਸਰੀ ਸਾਈਡ ਦੇ ਉੱਤੇ ਆਪਾਂ ਸਿਰਪ ਬਣਾ ਲੈਂਦੇ ਹਾਂ। ਤੇ ਮੈਂ ਫਲੇਮ ਨੂੰ ਹਲਕਾ ਜਿਹਾ ਘੱਟ ਕਰ ਦਿੱਤਾ ਹੈ। ਤੇ ਉਸ ਅਸੀਂ ਸਿਰਪ ਬਣਾਉਣ ਦੇ ਲਈ ਮੈਂ ਦੋ ਕੱਪ ਭਰ ਕੇ ਪਾਣੀ ਦੇ ਲਏ ਨੇ। ਇੱਕ ਕੱਪ ਸੂਜੀ ਲਈ ਸੀ ਨਾ, ਤਾਂ ਆਪਾਂ ਇਹਦਾ ਡਬਲ ਪਾਣੀ ਪਾਵਾਂਗੇ। ਦੋ ਕੱਪ ਭਰ ਕੇ ਮੈਂ ਇਹਦੇ ਵਿੱਚ ਪਾਣੀ ਦੇ ਐਡ ਕਰਾਂਗੀ। ਤੇ ਉਸ ਤੋਂ ਬਾਅਦ ਅਸੀਂ ਇੱਕ ਕੱਪ ਇਹਦੇ ਵਿੱਚ ਦੁੱਧ ਦਾ ਪਾਉਣਾ ਹੈ, ਯਾਨੀ ਕਿ ਦੋ ਕੱਪ ਪਾਣੀ ਦੇ ਤੇ ਇੱਕ ਕੱਪ ਦੁੱਧ ਦਾ। ਹੁਣ ਦੋ ਕੱਪ ਪਾਣੀ ਦੇ ਵਿੱਚ ਇੱਕ ਕੱਪ ਮੈਂ ਭਰ ਕੇ ਉਹੀ ਵਾਲਾ, ਇੱਕ ਕਟੋਰੀ, ਦੋ ਕਟੋਰੀਆਂ ਪਾਣੀ ਦੀਆਂ, ਉਹੀ ਵਾਲੀ ਇੱਕ ਸੇਮ ਕਟੋਰੀ ਅਸੀਂ ਚੀਨੀ ਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਜਦੋਂ ਤੱਕ ਕਿ ਜਿਹੜੀ ਖੰਡ ਹੈ ਡਿਜ਼ੋਲਵ ਨਹੀਂ ਹੋ ਜਾਂਦੀ। ਇੱਕ ਚੌਥਾਈ ਛੋਟਾ ਚਮਚ ਮੈਂ ਇਹਦੇ ਵਿੱਚ ਪੀਸੀ ਹੋਈ ਜੋ ਛੋਟੀ ਇਲਾਇਚੀ ਦਾ ਪਾਊਡਰ ਪਾਇਆ ਤੇ ਬਿਲਕੁਲ ਇੱਕ ਪਿੰਚ ਅਸੀਂ ਇਹਦੇ ਵਿੱਚ ਯੈਲੋ ਕਲਰ, ਯਾਨੀ ਕਿ ਪੀਲਾ ਰੰਗ ਬਿਲਕੁਲ ਚੁਟਕੀ ਭਰ ਪਾਇਆ ਹੈ। ਇਹਦੇ ਨਾਲ ਹਲਵੇ ਦਾ ਕਲਰ ਬਹੁਤ ਵਧੀਆ ਆਉਂਦਾ ਹੈ, ਬਿਲਕੁਲ ਮੂੰਗ ਦਾਲ ਵਰਗੇ ਹਲਵੇ ਦਾ ਕਲਰ ਆਏਗਾ। ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਅਗਰ ਤੁਸੀਂ ਕਲਰ ਨਹੀਂ ਵੀ ਪਾਉਣਾ ਚਾਹੁੰਦੇ, ਬਿਨਾਂ ਰੰਗ ਤੋਂ ਵੀ ਤੁਸੀਂ ਪਾ ਸਕਦੇ ਹੋ। ਪਰ ਮੈਂ ਇਹਦੇ ਵਿੱਚ ਬਹੁਤ ਵਧੀਆ ਵਾਲਾ ਕਲਰ ਆਇਆ, ਬਿਲਕੁਲ ਮੂੰਗ ਦਾਲ ਦਾ ਕਲਰ ਆਇਆ, ਤੇ ਇਸ ਲਈ ਬਿਲਕੁਲ ਚੁਟਕੀ ਕੁ ਪੀਲਾ ਰੰਗ ਪਾਇਆ ਹੈ। ਤੇ ਇਸ ਨੂੰ ਅਸੀਂ ਹਲਕਾ ਜਿਹਾ ਇੱਕ ਉਬਾਲ ਆਉਣ ਤੱਕ ਹੀ ਸਿਰਫ ਉਬਾਲਣਾ ਹੈ ਤੇ ਇਸ ਨੂੰ ਅਸੀਂ ਜ਼ਿਆਦਾ ਨਹੀਂ ਰਿੰਨਣਾ। ਤੇ ਸਾਡਾ ਸਿਰਪ ਤਿਆਰ ਹੋ ਗਿਆ ਹੈ। ਜਦੋਂ ਤੱਕ ਕਿ ਖੰਡ ਸਿਰਫ ਮਿਕਸ ਹੋਣੀ ਚਾਹੀਦੀ, ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਹੈ। ਹੁਣ ਸੂਜੀ ਜਿਹੜੀ ਆਪਾਂ ਭੁੰਨ ਰਹੇ ਸੀ, ਉਹਨੂੰ ਦੁਬਾਰਾ ਤੋਂ ਫਿਰ ਫਲੇਮ ਨੂੰ ਮੈਂ ਥੋੜ੍ਹਾ ਜਿਹਾ ਫਿਰ ਤੋਂ ਤੇਜ਼ ਕਰ ਦਿੱਤਾ ਹੈ। ਪਹਿਲੇ ਮੈਂ ਲੋ ਕਰ ਦਿੱਤੀ ਸੀ ਸਿਰਪ ਬਣਾਉਣ ਦੇ ਲਈ। ਹੁਣ ਤੁਸੀਂ ਦੇਖ ਸਕਦੇ ਹੋ ਸਾਰੇ ਸਾਈਡਾਂ ਤੋਂ ਜੋ ਨੀਚੇ ਸਾਡੀ ਸੂਜੀ ਲੱਗ ਗਈ ਸੀ ਪੀਠੀ ਵਾਲੀ, ਉਹ ਹੁਣ ਸਾਰੀ ਸਾਈਡਾਂ ਤੋਂ ਗਰਮ ਫਲੇਮ ਦੇ ਉੱਤੇ ਬਹੁਤ ਅੱਛੀ ਤਰ੍ਹਾਂ ਆਪਣੇ ਆਪ ਸਾਰੀ ਛੁੱਟ ਗਈ ਹੈ ਤੇ ਸੂਜੀ ਬਹੁਤ ਵਧੀਆ ਸਾਡੀ ਜੋ ਭੁੱਜ ਰਹੀ ਹੈ। ਅਸੀਂ ਇਹਨੂੰ ਹਲਕਾ ਜਿਹਾ ਥੋੜ੍ਹਾ ਜਿਹਾ ਹੋਰ ਭੁੰਨਾਂਗੇ ਤੇ ਨਾਲ ਦੀ ਨਾਲ ਸਾਰੀ ਸਾਈਡਾਂ ਤੋਂ ਅਸੀਂ ਇਹਨੂੰ ਚਲਾਉਂਦੇ ਜਾਵਾਂਗੇ। ਔਰ ਜੋ ਸਾਡੀ ਸੂਜੀ ਹੈ ਬਹੁਤ ਵਧੀਆ ਤਰ੍ਹਾਂ ਭੁੰਨ ਰਹੀ ਹੈ, ਸਾਰੀ ਸਾਈਡਾਂ ਤੋਂ ਈਵਨਲੀ, ਬਹੁਤ ਈਵਨਲੀ ਭੁੰਨ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਜੋ ਸੂਜੀ ਹੈ ਬਿਲਕੁਲ ਦਾਣੇਦਾਰ ਹੋ ਗਈ, ਜਿਸ ਤਰ੍ਹਾਂ ਕਿ ਇਸ ਨੂੰ ਭਿਗੋ ਕੇ ਰੱਖਿਆ ਸੀ ਨਾ। ਤੇ ਦੇਖੋ ਜਿਹੜੀ ਸੂਜੀ ਹੈ ਬਿਲਕੁਲ ਵਧੀਆ ਵਧੀਆ ਇਹਦੇ ਵਿੱਚ ਦਾਣੇ ਬਣ ਗਏ ਨੇ। ਇਹਦੇ ਨਾਲ ਜੋ ਹਲਵਾ ਹੈ ਬਹੁਤ ਹੀ ਟੇਸਟੀ ਬਣਦਾ ਹੈ। ਔਰ ਜਿਹੜਾ ਘੀ ਹੈ ਤੁਸੀਂ ਦੇਖ ਸਕਦੇ ਹੋ ਇੱਕਦਮ ਅਲੱਗ ਹੋ ਰਿਹਾ ਹੈ ਤੇ ਸੂਜੀ ਹੁਣ ਬਹੁਤ ਵਧੀਆ ਭੁੱਜ ਰਹੀ ਹੈ। ਪਰ ਅਸੀਂ ਇਸ ਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ, ਇਸ ਕਲਰ ਤੱਕ ਆਉਣ ਤੱਕ ਨਹੀਂ ਭੁੰਨਣਾ। ਬਿਲਕੁਲ ਦਾਣੇਦਾਰ ਹੋ ਗਈ ਹੈ ਸੂਜੀ।
ਤੇ ਇਸ ਨੂੰ ਅਸੀਂ ਥੋੜ੍ਹਾ ਜਿਹਾ ਹੋਰ ਭੁੰਨਣਾ ਹੈ, ਜਦੋਂ ਤੱਕ ਇਹਦਾ ਜਿਹੜਾ ਕਲਰ ਹੈ ਬਰਾਊਨ ਨਹੀਂ ਹੋ ਜਾਂਦਾ। ਬਰਾਊਨ ਕਲਰ ਆਉਣ ਤੱਕ ਭੁੰਨਾਂਗੇ, ਕੁਛ ਮਿੰਟਸ ਲਈ ਇਹਨੂੰ ਭੁੰਨਾਂਗੇ ਆਪਾਂ ਤੇ ਲਗਾਤਾਰ ਇਹਨੂੰ ਚਲਾਉਂਦੇ ਰਹਿਣਾ ਹੈ ਆਪਾਂ, ਛੱਡਣਾ ਨਹੀਂ ਹੈਗਾ ਵਿੱਚ, ਨਹੀਂ ਤਾਂ ਸੂਜੀ ਨੀਚੇ ਲੱਗ ਜਾਏਗੀ। ਤੇ ਹੁਣ ਥੋੜ੍ਹੀ ਫਲੇਮ ਇਹਨੂੰ ਹਲਕੀ ਜਿਹੀ ਘੱਟ ਕਰਕੇ ਆਪਾਂ ਭੁੰਨ ਲੈਣਾ ਹੈ। ਮੀਡੀਅਮ ਦੇ ਉੱਤੇ ਮੈਂ ਭੁੰਨ ਲਿਆ, ਦੇਖੋ ਕਲਰ ਚੇਂਜ ਹੋ ਗਿਆ ਹੈ। ਸਾਡੀ ਜੋ ਸੂਜੀ ਹੈ ਹੁਣ ਹਲਕੇ ਜਿਹੇ ਬਰਾਊਨ ਕਲਰ ਵਿੱਚ ਆ ਗਈ। ਬਸ ਇਸ ਤੋਂ ਵੱਧ ਨਹੀਂ ਆਪਾਂ ਇਹਨੂੰ ਭੁੰਨਣਾ ਹੈ, ਫਿਰ ਜ਼ਿਆਦਾ ਡਾਰਕ ਕਲਰ ਆ ਜਾਏਗਾ। ਤੇ ਹੁਣ ਜਿਹੜਾ ਆਪਾਂ ਸ਼ੂਗਰ ਸਿਰਪ ਤਿਆਰ ਕਰਕੇ ਰੱਖਿਆ ਸੀ ਨਾ ਚੀਨੀ ਵਾਲਾ, ਉਹ ਆਪਾਂ ਇਹਦੇ ਵਿੱਚ ਪਾ ਦੇਣਾ ਹੈ। ਤੇ ਦੋ ਕੱਪ ਭਰ ਕੇ ਆਪਾਂ ਪਾਣੀ ਦੇ ਪਾਏ ਸੀ, ਹੁਣ ਇੱਕ ਕੱਪ ਭਰ ਕੇ ਆਪਾਂ ਜਿਹੜਾ ਦੁੱਧ ਹੈ ਉਹ ਇਹਦੇ ਵਿੱਚ ਪਾਇਆ। ਇੱਕ ਕੱਪ ਭਰ ਕੇ ਆਪਾਂ ਪੂਰਾ ਦੁੱਧ ਦਾ ਇਹਦੇ ਵਿੱਚ ਪਾ ਦੇਣਾ, ਯਾਨੀ ਕਿ ਤਕਰੀਬਨ ਤਿੰਨ ਕੌਲੀਆਂ ਆਪਾਂ ਇਹਦੇ ਵਿੱਚ ਯੂਜ਼ ਕੀਤੀਆਂ ਨੇ, ਦੋ ਕੱਪ ਪਾਣੀ ਦੀਆਂ ਤੇ ਇੱਕ ਕੱਪ ਆਪਾਂ ਦੁੱਧ ਐਡ ਕੀਤਾ ਹੈ। ਦੁੱਧ ਥੋੜ੍ਹਾ ਜਿਹਾ ਗਰਮ ਕਰ ਲੈਣਾ ਪਹਿਲੇ, ਠੰਡਾ ਨਾ ਇਹਦੇ ਵਿੱਚ ਐਡ ਕਰਨਾ। ਤੇ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ ਜਦੋਂ ਤੱਕ ਕਿ ਜਿਹੜੀ ਸੂਜੀ ਹੈ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦੀ ਹੈ। ਤੇ ਥੋੜ੍ਹੇ ਜਿਹੇ ਇਹਨੂੰ ਥਿੱਕ ਹੋਣ ਦੇਵਾਂਗੇ ਅਸੀਂ, ਲਗਾਤਾਰ ਇਹਨੂੰ ਚਲਾਉਂਦੇ ਰਵਾਂਗੇ ਤੇ ਜੋ ਸੂਜੀ ਹੈ ਸਾਰੇ ਸਿਰਪ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਤੇ ਤੁਹਾਨੂੰ ਚਲਾਉਂਦੇ ਇਹਨੂੰ ਥੋੜ੍ਹੇ ਮਿੰਟ ਹੋ ਗਏ ਨੇ ਤੇ ਸਾਡਾ ਜੋ ਸੂਜੀ ਹੈ ਉਹ ਚੰਗੀ ਤਰ੍ਹਾਂ ਥਿੱਕ ਹੋ ਗਈ ਹੈ। ਤੇ ਉਸ ਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ ਆਪਾਂ ਜਦੋਂ ਤੱਕ ਕਿ ਜਿਹੜਾ ਇਹਦੇ ਉੱਪਰ 'ਚ ਘੀ ਪਾਇਆ ਹੈ ਨਾ ਉਹ ਚੰਗੀ ਤਰ੍ਹਾਂ ਸੈਪਰੇਟ ਨਹੀਂ ਹੋ ਜਾਂਦਾ। ਸਾਡਾ ਘੀ ਜੋ ਇਸ ਦੇ ਵਿੱਚ ਪਾਇਆ ਹੈ ਨਾ, ਜਦੋਂ ਆਪਾਂ ਭੁੰਨਾਂਗੇ ਬਹੁਤ ਚੰਗੀ ਤਰ੍ਹਾਂ ਦੇ ਸੈਪਰੇਟ ਹੋ ਜਾਏਗਾ। ਮੈਂ ਇਹਦੇ ਵਿੱਚ ਦੇਸੀ ਵਾਲਾ ਘੀ ਯੂਜ਼ ਕਰ ਰਹੀ ਹਾਂ, ਤੁਸੀਂ ਕੋਈ ਵਾਲੀ ਘੀ ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਬਿਲਕੁਲ ਪੰਜਾਬੀ ਸਟਾਈਲ ਜਿਸ ਤਰ੍ਹਾਂ ਕਿ ਸਾਡੇ ਘਰ ਵਿੱਚ ਬਣਦਾ ਹੈ ਦੇਸੀ ਘੀ ਵਿੱਚ ਬਣਾ ਰਹੀ ਹਾਂ, ਤੁਸੀਂ ਇਹਨੂੰ ਕਿਸੇ ਵੀ ਘੀ ਦੇ ਵਿੱਚ ਬਣਾ ਸਕਦੇ ਹੋ। ਤੇ ਸਾਡਾ ਦੇਖੋ ਜੋ ਸੂਜੀ ਦਾ ਹਲਵਾ ਬਿਲਕੁਲ ਰਸੀਲਾ ਬਣਿਆ, ਇਹਨੂੰ ਜ਼ਿਆਦਾ ਨਹੀਂ ਭੁੰਨਣਾ ਹੋਰ, ਬਸ ਬਹੁਤ ਵਧੀਆ ਭੁੱਜ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਜੋ ਸਾਡੇ ਫਰਾਈ ਕੀਤੇ ਹੋਏ ਆਲਮੰਡਸ ਤੇ ਕਿਸ਼ਮਿਸ਼ ਨੇ ਨਾ, ਬਦਾਮ ਤੇ ਕਿਸ਼ਮਿਸ਼, ਉਹ ਪਾ ਕੇ ਥੋੜ੍ਹਾ ਜਿਹਾ ਇੱਕ ਦੋ ਮਿੰਟ ਸਿਰਫ ਭੁੰਨਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸੈਪਰੇਟ ਹੋ ਗਿਆ ਹੈ ਤੇ ਬਹੁਤ ਵਧੀਆ ਕਲਰ ਆ ਗਿਆ ਹੈ ਸਾਡੇ ਜੋ ਹਲਵੇ ਦਾ। ਬਿਲਕੁਲ ਜਿਸ ਤਰ੍ਹਾਂ ਕਿ ਮੂੰਗੀ ਦਾਲ ਦਾ ਹਲਵਾ ਹੁੰਦਾ ਹੈ ਨਾ, ਪੀਠੀ ਤੋਂ ਆਪਾਂ ਬਣਾਉਂਦੇ ਹਾਂ, ਬਿਲਕੁਲ ਉਹੀ ਵਾਲੀ ਕੰਸਿਸਟੈਂਸੀ ਹੈ। ਬਿਲਕੁਲ ਮੂੰਗੀ ਦਾਲ ਦੇ ਹਲਵੇ ਵਰਗਾ ਸਵਾਦ ਹੈ। ਅਗਰ ਤੁਸੀਂ ਕਿਸੇ ਨੂੰ ਨਹੀਂ ਦੱਸੋਗੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਚੱਲੇਗਾ ਕਿ ਮੂੰਗ ਦਾਲ ਦਾ ਹਲਵਾ ਹੈ ਜਾਂ ਸੂਜੀ ਦਾ ਹਲਵਾ ਹੈ। ਇੰਨਾ ਟੇਸਟੀ ਤੇ ਇੰਨਾ ਰਿਚ ਬਣ ਕੇ ਤਿਆਰ ਹੁੰਦਾ ਹੈ। ਬਹੁਤ ਹੀ ਜ਼ਿਆਦਾ ਵਾਲੀ ਟੇਸਟੀ ਰੈਸਪੀ, ਇੱਕ ਵਾਰ ਜ਼ਰੂਰ ਤੋਂ ਤੁਸੀਂ ਟਰਾਈ ਕਰਨਾ ਤੇ ਤੁਸੀਂ ਹਰ ਵਾਰ ਜੋ ਸੂਜੀ ਦਾ ਹਲਵਾ ਹੈ ਇਸੇ ਤਰ੍ਹਾਂ ਹੀ ਬਣਾਓਗੇ, ਇਹ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਘੀ ਅਗਰ ਇਸ ਦੇ ਵਿੱਚ ਘੱਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਘੱਟ ਵੀ ਪਾ ਸਕਦੇ ਹੋ। ਮੈਂ ਬਿਲਕੁਲ ਪੰਜਾਬੀ ਸਟਾਈਲ ਜਿਸ ਤਰ੍ਹਾਂ ਕਿ ਮੇਰੇ ਘਰ ਵਿੱਚ ਬਣਾਇਆ ਜਾਂਦਾ ਹੈ ਓਨਾ ਹੀ ਘੀ ਯੂਜ਼ ਕੀਤਾ ਹੈ। ਤੇ ਸਾਡਾ ਦਾਣੇਦਾਰ ਸੂਜੀ ਦਾ ਹਲਵਾ ਬਣ ਕੇ ਤਿਆਰ ਹੋ ਗਿਆ। ਇਹਨੂੰ ਅਸੀਂ ਸਰਵ ਕਰਾਂਗੇ।
ਤੁਸੀਂ ਇਸ ਨੂੰ ਕਿਸੇ ਵੀ ਤਿਉਹਾਰ, ਅਸ਼ਟਮੀ ਜਾਂ ਦੀਵਾਲੀ ਤੇ ਜਾਂ ਸਪੈਸ਼ਲੀ ਅਗਰ ਤੁਹਾਡਾ ਮਿੱਠਾ ਖਾਣ ਦਾ ਜਾਂ ਦਿਲ ਕਰੇ ਤਾਂ ਬਹੁਤ ਜਲਦੀ ਬਣਾ ਸਕਦੇ ਹੋ। ਬਹੁਤ ਈਜ਼ੀ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬਹੁਤ ਹੀ ਰਿਚ recipe ਹੈ। ਇੱਕ ਵਾਰ ਜ਼ਰੂਰ ਤੋਂ ਤੁਸੀਂ ਇਹਨੂੰ ਟਰਾਈ ਕਰਨਾ। ਪੰਜਾਬੀ ਸਟਾਈਲ ਸਾਡਾ ਸੂਜੀ ਦਾ ਦਾਣੇਦਾਰ ਤੇ ਰਸੀਲਾ ਬਿਲਕੁਲ ਮੂੰਗ ਦਾਲ ਵਰਗਾ ਹਲਵਾ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਗਿਆ ਹੈ ਤੇ ਬਹੁਤ ਹੀ ਲੁੱਕ ਇਹਦੀ ਅੱਛੀ ਆ ਰਹੀ ਹੈ, ਰਿਚ ਸਟਾਈਲ। ਤੇ ਅਗਰ ਤੁਹਾਨੂੰ recipe ਪਸੰਦ ਆਏ ਹਲਵੇ ਦੀ ਤਾਂ ਕਮੈਂਟ ਕਰਕੇ ਜ਼ਰੂਰ ਤੋਂ ਦੱਸਣਾ ਕਿ ਤੁਹਾਨੂੰ recipe ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮੇਰੇ ਚੈਨਲ ਤੇ ਅਗਰ ਤੁਸੀਂ ਨਵੇਂ ਹੋ ਜਾਂ ਹੁਣ ਤੱਕ ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲੈਣਾ। ਤੇ ਮੇਰੀ ਅਗਰ ਹੋਰ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣਾ ਚਾਹੁੰਦੇ ਹੋ ਮਠਿਆਈ ਦੀ ਤਾਂ ਮੈਂ ਵੀਡੀਓ ਦੇ ਅਖੀਰ ਵਿੱਚ ਜੋ ਪਲੇਲਿਸਟ ਹੈ ਮਠਿਆਈਆਂ ਦੀ ਉਹ ਲਗਾ ਦੇਵਾਂਗੀ, ਤੁਸੀਂ ਉਸ ਤੋਂ ਵੀ ਦੇਖ ਸਕਦੇ ਹੋ। ਤੇ ਮੈਨੂੰ ਸਪੋਰਟ ਕਰਨ ਲਈ ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।